ਬਾਲੀਵੁੱਡ ਤੋਂ ਲੈ ਕੇ ਪੋਲੀਵੁੱਡ ਦੇ ਵਿੱਚ ਐਨੀ ਦਿਨੀ ਵਿਆਹ ਦਾ ਸੀਜ਼ਨ ਚੱਲ ਰਿਹਾ ਹੈ। ਰਕੁਲਪ੍ਰੀਤ, ਜੈਕੀ ਭਗਵਾਨੀ ਅਤੇ ਮੈਂਡੀ ਤੱਖਰ ਤੋਂ ਬਾਅਦ ਹੁਣ ਖਬਰ ਆਈ ਹੈ ਕਿ ਪੰਜਾਬੀ ਗਾਇਕ Sajjan Adeeb ਨੇ ਵੀ ਵਿਆਹ ਕਰਵਾ ਲਿਆ ਹੈ। ਉਹਨਾਂ ਦੇ ਵਿਆਹ ਦੀਆਂ ਵੀਡੀਓਜ਼ ਮਸ਼ਹੂਰ ਪੰਜਾਬੀ ਗਾਇਕ ranjitbawa ਨੇ ਸਾਂਝੀਆਂ ਕੀਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਗਾਇਕੀ ਦੇ ਨਾਲ-ਨਾਲ ranjitbawa ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਤੇ ਆਪਣੇ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਦੇ ਅਪਡੇਟਸ ਸ਼ੇਅਰ ਕਰਦੇ ਨੇ। ਹਾਲ ਹੀ ਦੇ ਵਿੱਚ ਪੰਜਾਬੀ ਗਾਇਕ ranjitbawa ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ। ਇਹ ਵੀਡੀਓ ਗਾਇਕ Sajjan Adeeb ਦੇ ਵਿਆਹ ਦੀ ਹੈ, ਜਿਸ ਦੇ ਵਿੱਚ ranjitbawa ਨਵ ਵਿਆਹੀ ਜੋੜੀ ਦੇ ਨਾਲ ਖੜ੍ਹ ਕੇ ਗੀਤ ਗਾਉਂਦੇ ਨੇ ਤੇ ਨੱਚਦੇ ਹੋਏ ਇਹਨਾਂ ਖੂਬਸੂਰਤ ਪਲਾਂ ਦਾ ਆਨੰਦ ਮਾਣ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਸ ਵੀਡੀਓ ਤੇ ਉਹਨਾਂ ਦੇ ਫੈਨਸ ਦੇ ਵੱਲੋਂ ਕਮੈਂਟ ਕਰਕੇ ਨਵ ਵਿਆਹੀ ਜੋੜੀ ਨੂੰ ਵਿਆਹ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ।
ਬਹੁਤ ਬਹੁਤ ਵਧਾਈਆਂ ਸਾਡੇ ਸੋਹਣੇ ਵੀਰ ਸੱਜਣ ਨੂੰ ਔਰ ਸਾਡੀ ਭੈਣ ਸ਼ਾਨ ਨੂੰ, ਸ਼ਾਨਪ੍ਰੀਤ ਬੇਬੇ, ਬਹੁਤ ਬਹੁਤ ਵਧਾਈਆਂ। ਹਾਏ ਵੇ ਤੇਰੀ ਜੋੜੀ ਜੀਵੇ, ਹਾਏ ਵੇ ਤੇਰੀ ਲੋਹੜੀ ਜੀਵੇ, ਹਾਏ ਵੇ ਤੇਰੀ ਜੋੜੀ ਜੀਵੇ, ਹਾਏ ਵੇ ਤੇਰੀ ਲੋਹੜੀ ਜੀਵੇ, ਹਾਏ ਵੇ ਤੇਰੀ ਲੋਹੜੀ ਜੀਵੇ, ਹਾਏ ਤੇਰੀ ਜੋੜੀ ਜੀਵੇ, ਹਾਏ ਤੇਰੀ ਜੋੜੀ ਜੀਵੇ। ਬਹੁਤ ਬਹੁਤ ਮੁਬਾਰਕਾਂ ਸਾਡੇ ਸੋਹਣੇ ਸੱਜਣ ਨੂੰ ਔਰ ਸ਼ਾਨ ਨੂੰ। ਸੱਜਣ, ਰੱਬ ਰਾਜੀ ਰੱਖੇ, ਜ਼ਿੰਦਗੀ ਦੀ ਸਾਰੀਆਂ ਖੁਸ਼ੀਆਂ ਤੁਹਾਨੂੰ ਪ੍ਰਮਾਤਮਾ ਦੇਵੇ। ਆਓ ਫਿਰ ਬਹੁਤ ਬਹੁਤ ਵਧਾਈਆਂ ਸਾਰੇ ਭਰਾਵਾਂ ਨੂੰ।
ਬਾਲੀਵੁੱਡ ਤੋਂ ਲੈ ਕੇ ਪੋਲੀਵੁੱਡ ਦੇ ਵਿੱਚ ਐਨੀ ਦਿਨੀ ਵਿਆਹ ਦਾ ਸੀਜ਼ਨ ਚੱਲ ਰਿਹਾ ਹੈ। ਰਕੁਲਪ੍ਰੀਤ, ਜੈਕੀ ਭਗਵਾਨੀ ਅਤੇ ਮੈਂਡੀ ਤੱਖਰ ਤੋਂ ਬਾਅਦ ਹੁਣ ਖਬਰ ਆਈ ਹੈ ਕਿ ਪੰਜਾਬੀ ਗਾਇਕ Sajjan Adeeb ਨੇ ਵੀ ਵਿਆਹ ਕਰਵਾ ਲਿਆ ਹੈ। ਉਹਨਾਂ ਦੇ ਵਿਆਹ ਦੀਆਂ ਵੀਡੀਓਜ਼ ਮਸ਼ਹੂਰ ਪੰਜਾਬੀ ਗਾਇਕ ranjitbawa ਨੇ ਸਾਂਝੀਆਂ ਕੀਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਗਾਇਕੀ ਦੇ ਨਾਲ-ਨਾਲ ranjitbawa ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਤੇ ਆਪਣੇ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਦੇ ਅਪਡੇਟਸ ਸ਼ੇਅਰ ਕਰਦੇ ਨੇ। ਹਾਲ ਹੀ ਦੇ ਵਿੱਚ ਪੰਜਾਬੀ ਗਾਇਕ ranjitbawa ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ। ਇਹ ਵੀਡੀਓ ਗਾਇਕ Sajjan Adeeb ਦੇ ਵਿਆਹ ਦੀ ਹੈ, ਜਿਸ ਦੇ ਵਿੱਚ ranjitbawa ਨਵ ਵਿਆਹੀ ਜੋੜੀ ਦੇ ਨਾਲ ਖੜ੍ਹ ਕੇ ਗੀਤ ਗਾਉਂਦੇ ਨੇ ਤੇ ਨੱਚਦੇ ਹੋਏ ਇਹਨਾਂ ਖੂਬਸੂਰਤ ਪਲਾਂ ਦਾ ਆਨੰਦ ਮਾਣ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਸ ਵੀਡੀਓ ਤੇ ਉਹਨਾਂ ਦੇ ਫੈਨਸ ਦੇ ਵੱਲੋਂ ਕਮੈਂਟ ਕਰਕੇ ਨਵ ਵਿਆਹੀ ਜੋੜੀ ਨੂੰ ਵਿਆਹ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ।
ਬਹੁਤ ਬਹੁਤ ਵਧਾਈਆਂ ਸਾਡੇ ਸੋਹਣੇ ਵੀਰ ਸੱਜਣ ਨੂੰ ਔਰ ਸਾਡੀ ਭੈਣ ਸ਼ਾਨ ਨੂੰ, ਸ਼ਾਨਪ੍ਰੀਤ ਬੇਬੇ, ਬਹੁਤ ਬਹੁਤ ਵਧਾਈਆਂ। ਹਾਏ ਵੇ ਤੇਰੀ ਜੋੜੀ ਜੀਵੇ, ਹਾਏ ਵੇ ਤੇਰੀ ਲੋਹੜੀ ਜੀਵੇ, ਹਾਏ ਵੇ ਤੇਰੀ ਜੋੜੀ ਜੀਵੇ, ਹਾਏ ਵੇ ਤੇਰੀ ਘੋੜੀ ਜੀਵੇ, ਹਾਏ ਵੇ ਤੇਰੀ ਲੋਹੜੀ ਜੀਵੇ, ਵੇ ਤੇਰੀ ਜੋੜੀ ਜੀਵੇ, ਹਾਏ ਤੇਰੀ ਜੋੜੀ ਜੀਵੇ। ਬਹੁਤ ਬਹੁਤ ਮੁਬਾਰਕਾਂ ਸਾਡੇ ਸੋਹਣੇ ਸੱਜਣ ਨੂੰ ਔਰ ਸ਼ਾਨ ਨੂੰ। ਸੱਜਣ, ਰੱਬ ਰਾਜੀ ਰੱਖੇ, ਜ਼ਿੰਦਗੀ ਦੀ ਸਾਰੀਆਂ ਖੁਸ਼ੀਆਂ ਤੁਹਾਨੂੰ ਪ੍ਰਮਾਤਮਾ ਦੇਵੇ। ਆਓ ਫਿਰ, ਬਹੁਤ ਬਹੁਤ ਵਧਾਈਆਂ ਸਾਰੇ ਭਰਾਵਾਂ ਨੂੰ।